ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਸਾਰੇ ਸਾਡੇ ਦਰਸ਼ਕਾਂ ਨੂੰ ਜਿਹੜੇ ਸਾਡੇ ਚੈਨਲ ਤੇ ਜੁੜ ਰਹੇ ਨੇ, ਔਰ ਅੱਜ ਫੇਰ ਤੋਂ ਕਈ ਦਿਨਾਂ ਬਾਅਦ ਹਾਜ਼ਰ ਹੋਏ ਹਾਂ ਨਵੀਆਂ ਖਬਰਾਂ ਲੈ ਕੇ। ਅਸੀਂ ਅੱਜ ਗੱਲਬਾਤ ਕਰਦੇ ਹਾਂ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਹਾਰ ਤੋਂ ਬਾਅਦ ਜਿਹੜੀ ਸਿਆਸਤ ਹੈ, ਉਹ ਪੰਜਾਬ ਦੀ ਸਿਆਸਤ ਦੇ ਵਿੱਚ ਵੀ ਹਲਚਲ ਜਿਹੜੀ ਹੋਈ ਹੈ, ਉਹ ਹਲਚਲ ਦੇ ਦੌਰਾਨ ਅੱਜ ਪੰਜਾਬ ਦੇ ਸਾਰੇ ਐਮਐਲਏ, ਸਾਰੇ ਮੰਤਰੀ ਜਿਹੜੇ ਉਹ ਕੇਜਰੀਵਾਲ ਨੇ ਦਿੱਲੀ ਬੁਲਾਏ ਹੋਏ ਸੀਗੇ ਮੀਟਿੰਗ ਦੇ ਵਿੱਚ। ਆਓ ਉਹ ਮੀਟਿੰਗ ਬਾਰੇ ਗੱਲਬਾਤ ਕਰਾਉਂਦੇ ਹਾਂ। ਸਾਡਾ ਕਰਨ ਸਾਡੇ ਨਾਲ ਹੈ। ਸਭ ਤੋਂ ਪਹਿਲਾਂ ਕਰਨ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਉੱਤੇ।
ਧੰਨਵਾਦ ਜੀ।
ਕਰਨ ਜੀ, ਸਾਡੇ ਦਰਸ਼ਕਾਂ ਨੂੰ ਦੱਸੋ ਵੀ ਜਿਹੜੀ ਰਾਜਨੀਤਿਕ ਹਾਰ ਕੇਜਰੀਵਾਲ ਦੀ ਹੋਈ ਹੈ, ਆਮ ਆਦਮੀ ਪਾਰਟੀ ਦੀ ਹੋਈ ਹੈ, ਉਹ ਹਾਰ ਦਾ ਕਿਤੇ ਨਾ ਕਿਤੇ ਅਸਰ ਪੰਜਾਬ ਤੇ ਹੀ ਪੈ ਰਿਹਾ ਹੈ।
ਦੇਖੋ ਜੀ, ਜਿਵੇਂ ਆਪਾਂ ਨੂੰ ਪਤਾ ਵੀ ਜਿਹੜੀ ਪਿਛਲੇ ਦਿਨੀਂ ਜਿਹੜੇ ਚੋਣ ਨਤੀਜੇ ਦਿੱਲੀ ਵਿਧਾਨ ਸਭਾ ਦੇ ਆਏ ਨੇ, ਜਿਹਦੇ ਵਿੱਚ ਆਮ ਆਦਮੀ ਪਾਰਟੀ 70 ਵਿਧਾਨ ਸਭਾ ਸੀਟਾਂ ਦੇ ਵਿੱਚੋਂ ਕੇਵਲ 22 ਸੀਟਾਂ ਹੀ ਜਿੱਤ ਸਕੀ ਤੇ ਜਿਹੜੀ ਆਪਣਾ ਭਾਰਤੀ ਜਨਤਾ ਪਾਰਟੀ ਬੀਜੇਪੀ 48 ਸੀਟਾਂ ਜਿੱਤ ਕੇ 27 ਸਾਲ ਦਾ ਜਿਹੜਾ ਸਿਆਸੀ ਬਨਵਾਸ ਜਿਹੜਾ ਉਹਨੂੰ ਖਤਮ ਕਰਦੇ ਹੋਏ ਦਿੱਲੀ ਦੀ ਸੱਤਾ ਦੇ ਵਿੱਚ ਉਸਨੇ ਵਾਪਸੀ ਕੀਤੀ ਹੈ। ਜਿਹੜੀ ਗੱਲ ਤੁਸੀਂ ਕਹੀ ਆ ਵੀ ਜਿਹੜੇ ਅਰਵਿੰਦ ਕੇਜਰੀਵਾਲ ਕੌਮੀ ਕਨਵੀਨਰ ਆਮ ਆਦਮੀ ਪਾਰਟੀ ਨੇ ਅੱਜ ਕਪੂਰਥਲਾ ਹਾਊਸ ਦੇ ਵਿੱਚ ਜਿਹੜੇ ਪੰਜਾਬ ਦੇ ਸਾਰੇ ਵਿਧਾਇਕ, ਸੰਸਦ, ਜਿਹੜੇ ਮੰਤਰੀ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਜਿਹੜੀ ਮੀਟਿੰਗ ਬੁਲਾਈ ਗਈ ਆ, ਜਿਹੜੇ ਇਸ ਦੇ ਕਾਰਨ ਜਿਹੜੇ ਪੰਜਾਬ ਦੀ ਜਿਹੜੀ ਸਿਆਸੀ ਹਲਚਲ ਆ ਉਹਦੇ ਵਿੱਚ ਵਾਧਾ ਹੋਇਆ। ਚਰਚਾ ਤਾਂ ਇੱਥੇ ਤੱਕ ਵੀ ਚੱਲ ਰਹੀ ਆ ਵੀ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੂੰ ਬਦਲਣ ਦੇ ਵੀ ਚਰਚੇ ਜਿਹੜੇ ਪਿਛਲੇ ਕਾਫੀ ਦਿਨਾਂ ਤੋਂ ਸਿਆਸੀ ਸਤ੍ਹਾ ਦੇ ਵਿੱਚ ਚਰਚਾ ਦਾ ਵਿਸ਼ਾ ਬਣੇ ਹੋਏ ਨੇ। ਬਾਕੀ ਦੇਖੋ, ਜੋ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੂਗਾ, ਪਰ ਜਿਹੜੇ ਹੋਰ ਜਿਹੜੇ ਸਿਆਸੀ ਸੂਤਰ ਦੱਸ ਰਹੇ ਨੇ ਵੀ ਗੱਲ ਤਾਂ ਇੱਥੋਂ ਤੱਕ ਵੀ ਚੱਲ ਰਹੀ ਆ ਵੀ ਜਿਹੜੇ ਲੁਧਿਆਣਾ ਵੈਸਟ ਤੋਂ ਜਿਹੜੀ ਪਿਛਲੇ ਦਿਨੀਂ ਗੁਰਪ੍ਰੀਤ ਸਿੰਘ ਗੋਗੀ ਦੀ ਜਿਹੜੀ ਮੌਤ ਕਾਰਨ ਜਿਹੜੀ ਵਿਧਾਨ ਸਭਾ ਸੀਟ ਖਾਲੀ ਹੋਈ ਆ, ਉੱਥੋਂ ਅਰਵਿੰਦ ਕੇਜਰੀਵਾਲ ਨੂੰ ਜਿਹੜਾ ਉਮੀਦਵਾਰ ਬਣਾਇਆ ਜਾ ਸਕਦਾ। ਬਾਕੀ ਇਹ ਆਉਣ ਵਾਲਾ ਸਮਾਂ ਹੀ ਦੱਸੂਗਾ।
ਅਰਵਿੰਦ ਕੇਜਰੀਵਾਲ ਦੀ ਗੱਲ ਹੋਈ ਹੈ, ਕਿਉਂਕਿ ਪਹਿਲਾਂ ਵੀ ਬਹੁਤ 2022 'ਚ ਜਦੋਂ ਚੋਣਾਂ ਹੋਈਆਂ, 2022 ਦੀ ਚੋਣਾਂ ਦੇ ਪ੍ਰਚਾਰ ਦੌਰਾਨ ਵੀ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਇਹ ਚਰਚਾ ਦਾ ਵਿਸ਼ਾ ਬਣਿਆ ਸੀਗਾ ਵੀ ਪੰਜਾਬ ਦਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਬਣੂਗਾ। ਤੇ ਕਿਤੇ ਨਾ ਕਿਤੇ ਘੁੰਮ ਕੇ ਫਿਰ ਗੱਲ ਉੱਥੇ ਹੀ ਆ ਗਈ ਹੈ ਵੀ ਪੰਜਾਬ ਦੇ ਵਿੱਚ ਫਿਰ ਅਰਵਿੰਦ ਕੇਜਰੀਵਾਲ ਨੂੰ ਤੁਸੀਂ ਕਿਹਾ ਵੀ ਲੁਧਿਆਣੇ ਦੀ ਜਿਹੜੀ ਸੀਟ ਖਾਲੀ ਹੋਈ ਹੈ, ਗੁਰਪ੍ਰੀਤ ਗੋਗੀ ਐਮਐਲਏ, ਉਹਨਾਂ ਦਾ ਦੇਹਾਂਤ ਹੋਣ ਤੋਂ ਬਾਅਦ ਉਹ ਸੀਟ ਖਾਲੀ ਹੋਈ, ਉਹ ਸੀਟ ਦੇ ਉੱਤੇ ਤੁਸੀਂ ਆਖਿਆ ਵੀ ਦੁਬਾਰੇ ਕੇਜਰੀਵਾਲ ਸਾਹਿਬ ਚੋਣ ਲੜਨਗੇ। ਕਿਤੇ ਨਾ ਕਿਤੇ ਇਹਦਾ ਇਫੈਕਟ ਪੰਜਾਬੀਆਂ ਦੇ ਜਾਂ ਪੰਜਾਬ ਦੇ ਵੋਟ ਸ਼ੇਅਰ ਤੇ ਜ਼ਰੂਰ ਪਵੇਗਾ, ਕਿਉਂਕਿ ਆਮ ਆਦਮੀ ਪਾਰਟੀ ਨੂੰ ਹੁਣ ਲੋਕ ਬਹੁਤ ਹੀ ਬੁਰੀ ਤਰ੍ਹਾਂ ਨਕਾਰ ਚੁੱਕੇ ਨੇ, ਕਿਉਂਕਿ ਇਹਨਾਂ ਨੇ ਜਿਹੜੀਆਂ ਗਰੰਟੀਆਂ ਲੋਕਾਂ ਨਾਲ ਵਾਅਦੇ ਕੀਤੇ ਸੀ, ਉਹ ਵਾਅਦੇ ਕਿਤੇ ਨਾ ਕਿਤੇ ਪੂਰੇ ਨਹੀਂ ਹੋ ਸਕੇ। ਪਰ ਇਹਨਾਂ ਨੇ ਦਿੱਲੀ ਦੇ ਵਿੱਚ ਵਾਅਦੇ ਵੀ ਕੀਤੇ ਸੀਗੇ, ਉਹਨਾਂ ਵਾਅਦਿਆਂ ਦੇ ਵੀ ਇਹਨਾਂ ਨੂੰ ਵੋਟਾਂ ਨਹੀਂ ਮਿਲੀਆਂ, ਕਿਉਂਕਿ ਲੋਕ ਹੁਣ ਜਿਹੜੇ ਦਿੱਲੀ ਦੇ ਹੋਣ ਭਾਵੇਂ ਪੰਜਾਬ ਦੇ ਹੋਣ, ਸਿਆਣੇ ਹੋ ਗਏ ਆ, ਉਹ ਇਹਨਾਂ ਦੇ ਝੂਠੇ ਲਾਰਿਆਂ ਦੇ ਵਿੱਚ ਨਹੀਂ ਆਉਂਦੇ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜੀ ਗੱਲ ਤੁਸੀਂ ਕਹੀ ਆ ਵੀ ਜਿਹੜੇ ਪੰਜਾਬ ਦੇ ਲੋਕ ਆ ਜਾਂ ਆਪਣਾ ਦਿੱਲੀ ਦੇ ਲੋਕ, ਉਹ ਸਿਆਣੇ ਹੋ ਗਏ ਆ ਵੀ ਉਹ ਇਹਨਾਂ ਦੇ ਲਾਰਿਆਂ 'ਚ ਨਹੀਂ। ਦੇਖੋ, ਲਾਰੇ ਤਾਂ ਕੋਈ ਵੀ ਸਿਆਸੀ ਪਾਰਟੀ ਲਗਾ ਸਕਦੀ ਹੈ ਜਿਹਨੇ ਵੱਡੇ ਵੱਡੇ ਵਾਅਦੇ ਕੀਤੇ ਆ। ਤੇ ਬਾਕੀ ਗੱਲ ਇਹ ਆ ਵੀ ਜਿਹੜੀ ਆਮ ਆਦਮੀ ਪਾਰਟੀ ਵੱਲੋਂ ਇਹ ਵੀ ਇਲਜ਼ਾਮ ਲਗਾਇਆ ਗਿਆ ਵੀ ਜਿਹੜੀ ਫਰਜ਼ੀ ਵੋਟਾਂ ਭਾਜਪਾ ਨੇ ਬਣਵਾਈਆਂ ਨੇ, ਜਿਹੜੀ ਚੋਣ ਕਮਿਸ਼ਨ ਆ ਉਹ ਭਾਜਪਾ ਦੇ ਕਹਿਣ ਅਨੁਸਾਰ ਕੰਮ ਕਰ ਰਹੀ ਆ। ਜਿਵੇਂ ਅੱਜ ਆਪਾਂ ਨੂੰ ਪਤਾ ਵੀ ਜਿਹੜੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਵੀ ਜਿਹੜਾ ਸਾਰਾ ਜਿਹੜਾ ਸਿਆਸੀ ਆਪਣਾ ਜਿੰਨਾ ਵੀ ਉਹਨਾਂ ਨੇ ਜੋ ਵੀ ਜਿਹੜੇ ਸੰਬੰਧ ਨੇ ਜਿਹੜੇ ਉਹਨਾਂ ਦੇ ਚੋਣ ਕਮਿਸ਼ਨ ਦੇ ਨੇ, ਉਹ ਜਿਹੜੇ ਭਾਜਪਾ ਦੇ ਆਗੂਆਂ ਨਾਲ ਬਹੁਤ ਚੰਗੇ ਨੇ ਤੇ ਜੋ ਵੀ ਉਹ ਜਿਹੜੇ ਕੰਮ ਨੇ ਉਹ ਉਹਨਾਂ ਦੇ ਕਹਿਣ ਅਨੁਸਾਰ ਕਰਦੇ ਨੇ। ਤੇ ਜਿਹੜੀ ਦੂਜੀ ਤੁਸੀਂ ਗੱਲ ਕਹੀ ਆ ਵੀ ਜਿਹੜਾ ਪੰਜਾਬ ਦੇ ਲੋਕਾਂ ਨੇ ਜਾਂ ਦਿੱਲੀ ਦੇ ਲੋਕਾਂ ਨੇ ਨਕਾਰਤਾ, ਇਹ ਤਾਂ ਜਿਵੇਂ ਆਪਾਂ ਨੂੰ ਪਤਾ ਵੀ ਜਿਹੜੇ ਵੋਟ ਸ਼ੇਅਰ ਆ ਜਿਹੜਾ ਆਮ ਆਦਮੀ ਪਾਰਟੀ ਦਾ 53% ਤੋਂ ਘਟ ਕੇ 43% ਰਹਿ ਗਿਆ ਜਿਹੜਾ ਦਿੱਲੀ ਵਿਧਾਨ ਸਭਾ ਦੇ ਜਿਹੜੇ ਹੁਣ ਚੋਣ ਨਤੀਜੇ ਆਏ ਆ। ਤੇ ਇਹ ਵੀ ਆਪਣਾ ਆਮ ਆਦਮੀ ਪਾਰਟੀ ਇਲਜ਼ਾਮ ਲਗਾ ਰਹੀ ਆ ਵੀ ਇਸ ਜਿਹੜੀ ਜਿੱਤ ਦੇ ਜਿਹੜੀ ਭਾਜਪਾ ਦੀ ਹੋਈ ਆ ਦਿੱਲੀ ਦੇ ਵਿੱਚ, ਉਸ ਦੇ ਵਿੱਚ ਕਾਂਗਰਸ ਪਾਰਟੀ ਦਾ ਅਹਿਮ ਰੋਲ ਰਿਹਾ। ਉਹਨਾਂ ਦਾ ਕਹਿਣਾ ਵੀ ਚਾਹੇ ਭਾਜਪਾ ਜਿੱਤ ਗਈ ਆ, ਪਰ ਇਸ ਦੇ ਵਿੱਚ ਜਿਹੜਾ ਕਾਂਗਰਸ ਪਾਰਟੀ ਨੇ ਅਹਿਮ ਰੋਲ ਨਿਭਾਇਆ। ਉਹਨਾਂ ਦਾ ਕਹਿਣਾ ਵੀ ਜਿਹੜੀ 14 ਸੀਟਾਂ ਜਿਹੜੀ ਦਿੱਲੀ ਵਿਧਾਨ ਸਭਾ ਦੀਆਂ, ਉਹਦੇ ਵਿੱਚ ਜਿੱਤ ਹਾਰ ਦੇ ਵਿੱਚ ਜਿਹੜਾ ਕਾਂਗਰਸ ਨੇ ਅਹਿਮ ਰੋਲ ਨਿਭਾਇਆ, ਚਾਹੇ ਕਾਂਗਰਸ ਨੂੰ ਕੋਈ ਜਿਹੜੀ ਵਿਧਾਨ ਸਭਾ ਸੀਟ ਨਹੀਂ ਆਈ।
ਕਰਨ ਜੀ, ਮੈਂ ਕਿਤੇ ਨਾ ਕਿਤੇ ਦੇਖਿਆ ਵੀ ਜਦੋਂ ਦਿੱਲੀ ਦੇ ਵਿੱਚ ਬੀਜੇਪੀ ਦੀ ਸਰਕਾਰ ਆਈ ਤੇ ਪੱਤਰਕਾਰਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਸਵਾਲ ਪੁੱਛੇ, ਤੇ ਕਿਤੇ ਨਾ ਕਿਤੇ ਜਦੋਂ ਸੁਖਬੀਰ ਸਿੰਘ ਬਾਦਲ ਹੁਣ ਬਿਆਨ ਦੇ ਰਹੇ ਸੀਗੇ, ਉਹ ਬਿਆਨ ਦੇ ਵਿੱਚ ਕਿਤੇ ਨਾ ਕਿਤੇ ਖੁਸ਼ੀ ਜਿਹੜੀ ਨਜ਼ਰ ਆ ਰਹੀ ਸੀਗੀ।
ਦੇਖੋ ਜੀ, ਜਿਹੜੀ ਗੱਲ ਤੁਸੀਂ ਕਹੀ ਆ ਵੀ ਜਿਹੜੀ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਬਕਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਨੂੰ ਪੱਤਰਕਾਰਾਂ ਨੇ ਸਵਾਲ ਕੀਤਾ ਤਾਂ ਉਹਨਾਂ ਦੀ ਇੱਕ ਖੁਸ਼ੀ ਨਜ਼ਰ ਆ ਰਹੀ ਸੀ। ਇਹ ਗੱਲ ਬਿਲਕੁਲ ਉਹ ਆ ਵੀ ਜਿਵੇਂ ਆਪਾਂ ਨੂੰ ਪਤਾ ਵੀ ਉਹਨਾਂ ਨੇ ਇਹ ਵੀ ਕਿਹਾ ਵੀ ਜਿਹੜੇ ਪੰਜਾਬ ਦੇ ਲੋਕ ਆ ਉਹ ਵੀ ਆਮ ਆਦਮੀ ਪਾਰਟੀ ਤੋਂ ਖਹਿੜਾ ਛਡਾਉਣ ਲਈ ਬਹੁਤ ਤਤਪਰ ਹੋਏ ਹੋਏ ਆ। ਤੇ ਇਹੀ ਗੱਲ ਮੈਂ ਤੁਹਾਨੂੰ ਪਿਛਲੇ ਦਿਨ ਦੱਸ ਦਵਾਂ, ਜਿਹੜੇ ਆਪਣੇ ਸੀਨੀਅਰ ਪੱਤਰਕਾਰ ਨੇ ਦੀਪਕ ਚਰਨਾਥਲ, ਉਹਨਾਂ ਨੇ ਵੀ ਬਹੁਤ ਵੱਡੀ ਗੱਲ ਕਹੀ ਆ ਵੀ ਇਸ ਗੱਲ ਦਾ ਵੀ ਜਿਹੜਾ ਜਸ਼ਨ ਪੰਜਾਬ ਨੇ ਸਭ ਤੋਂ ਵੱਧ ਮਨਾਇਆ। ਜਿਵੇਂ ਆਪਾਂ ਨੂੰ ਪਤਾ ਵੀ ਉਹਨਾਂ ਨੇ ਇਹ ਕਿਹਾ ਵੀ ਜਿਹੜੀ ਭਾਜਪਾ ਦੀ ਜਿੱਤ ਦੀ ਖੁਸ਼ੀ ਇੰਨੀ ਜ਼ਿਆਦਾ ਲੋਕਾਂ ਨੇ ਨਹੀਂ ਮਨਾਈ, ਪਰ ਇਸ ਗੱਲ ਦੀ ਖੁਸ਼ੀ ਜ਼ਰੂਰ ਮਨਾਈ ਆ ਵੀ ਜਿਹੜੀ ਅਰਵਿੰਦ ਕੇਜਰੀਵਾਲ ਆਮ ਆਦਮੀ ਪਾਰਟੀ ਦੀ ਹਾਰ ਹੋਈ, ਜਿਸ ਦਾ ਸਭ ਤੋਂ ਵੱਧ ਫਾਇਦਾ ਪੰਜਾਬ ਨੂੰ ਹੋਵੇਗਾ। ਜਿਵੇਂ ਆਪਾਂ ਨੂੰ ਪਤਾ ਵੀ ਦੀਪਕ ਚਰਨਾਥਲ ਜੀ ਨੇ ਪਿਛਲੇ ਦਿਨੀਂ ਰਤਨਦੀਪ ਸਿੰਘ ਧਾਲੀਵਾਲ ਟਾਕ ਵਿਦ ਰਤਨ ਦੇ ਵਿੱਚ ਉਹਨਾਂ ਦੇ ਸ਼ੋਅ ਦੇ ਵਿੱਚ ਕਿਹਾ ਸੀ ਵੀ ਜਿਹੜੀ ਪੰਜਾਬ ਦੇ ਲੋਕਾਂ ਨੂੰ ਇੱਕ ਜੋਕ ਵਾਂਗੂ ਜਿਹੜੇ ਅਰਵਿੰਦ ਕੇਜਰੀਵਾਲ ਲੱਗੇ ਹੋਏ ਸੀਗੇ, ਉਹ ਉਸ ਤੋਂ ਜਿਹੜਾ ਪੰਜਾਬ ਦੇ ਲੋਕਾਂ ਨੂੰ ਉਸ ਤੋਂ ਖਹਿੜਾ ਛੁੱਟੂਗਾ।
ਕਿਤੇ ਨਾ ਕਿਤੇ ਆਪਣਾ ਇਹ 'ਚ ਜਿਹੜੇ ਘੁਟਾਲੇ, ਸ਼ਰਾਬ ਘੁਟਾਲਾ ਲਾ ਲਓ ਜਾਂ ਸਿੱਖਿਆ ਸਿਹਤ ਘੁਟਾਲਾ ਲਾ ਲਓ, ਜਿਹੜਾ ਇਹਨਾਂ ਦੁਆਰਾ ਕੀਤਾ ਗਿਆ ਸੀ, ਕਿਤੇ ਨਾ ਕਿਤੇ ਦਿੱਲੀ ਦੇ ਵਿੱਚ ਉਹਦਾ ਅਸਰ ਵੀ ਦੇਖਣ ਨੂੰ ਮਿਲਿਆ।
ਦੇਖੋ ਜੀ, ਜਿਹੜੀ ਗੱਲ ਤੁਸੀਂ ਕਹੀ ਹੈ ਵੀ ਸਿੱਖਿਆ ਘੁਟਾਲਾ ਜਾਂ ਜਿਹੜੀ ਇਹਨਾਂ ਨੇ ਅਬਕਾਰੀ ਨੀਤੀ ਆਪਣਾ ਉਹ ਜਿਹੜੇ ਮਨੀਸ਼ ਸਿਸੋਦੀਆ ਦੇ ਦੁਆਰਾ ਜਿਹੜਾ ਦਿੱਲੀ ਸਰਕਾਰ ਦੁਆਰਾ ਜਿਹੜੀ ਅਬਕਾਰੀ ਨੀਤੀ ਬਣਾਈ ਗਈ ਸੀ, ਉਸ ਦੇ ਜਿਹੜੇ ਘੁਟਾਲੇ ਹੋਏ, ਉਸ ਤੋਂ ਬਾਅਦ ਅਰਵਿੰਦ ਕੇਜਰੀਵਾਲ ਦਾ ਆਪਣਾ ਜੇਲ੍ਹ ਜਾਣਾ, ਮਨੀਸ਼ ਸਿਸੋਦੀਆ ਦਾ ਜੇਲ੍ਹ ਜਾਣਾ, ਸਤਿੰਦਰ ਜੈਨ ਆਪਣਾ ਰਾਜ ਸਭਾ ਮੈਂਬਰ ਸੰਜੇ ਸਿੰਘ ਦਾ ਜਿਹੜਾ ਜੇਲ੍ਹ ਜਾਣਾ, ਇਹ ਵੀ ਇੱਕ ਆਪਣਾ ਦਿੱਲੀ ਦੇ ਲੋਕਾਂ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ। ਅਤੇ ਉਸ ਤੋਂ ਬਾਅਦ ਜਿਹੜਾ ਆਪਣਾ ਵਿਧਾਨ ਸਭਾ ਚੋਣਾਂ ਦੇ ਨਤੀਜੇ ਆਏ, ਆਪਣਾ ਕਿਸੇ ਕੌਮੀ ਕਨਵੀਨਰ ਦਾ ਹਾਰ ਜਾਣਾ, ਆਪਣਾ ਮਨੀਸ਼ ਸਿਸੋਦੀਆ, ਵੱਡੇ ਵੱਡੇ ਆਪ ਆਗੂ, ਉਹਨਾਂ ਦਾ ਹਾਰ ਜਾਣਾ।
ਕਰਨ ਜੀ, ਕੇਜਰੀਵਾਲ ਜੀ ਦੀ ਹਾਰ ਤੋਂ ਬਾਅਦ, ਕਿਉਂਕਿ ਜਦੋਂ ਕੇਜਰੀਵਾਲ ਸਾਹਿਬ ਦੀ ਸਰਕਾਰ ਸੀਗੀ 2022 ਦੇ ਵਿੱਚ, ਉਦੋਂ ਸਰਦਾਰ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਲੋਕਾਂ ਤੋਂ ਉਹਨਾਂ ਦੇ ਕੰਮ ਗਿਣਾ ਕੇ ਦਿੱਲੀ ਦੇ ਵਿੱਚ, ਉਹਨਾਂ ਦੇ ਕੰਮ, ਦਿੱਲੀ ਵਾਲੇ ਕੰਮ ਪੰਜਾਬ ਦੇ ਵਿੱਚ ਗਿਣਾ ਕੇ ਪੰਜਾਬ ਤੋਂ ਵੋਟਾਂ ਹਾਸਲ ਕੀਤੀਆਂ ਸੀਗੀਆਂ। ਹੁਣ 2027 ਦੇ ਵਿੱਚ ਉਹਨਾਂ ਦਾ ਏਜੰਡਾ ਕੀ ਰਹੇਗਾ? ਉਹ ਕਿਹੜੀ ਚੀਜ਼ ਨੂੰ ਲੈ ਕੇ ਆਉਣਗੇ ਤਾਂ ਜੋ ਲੋਕ ਉਹਨਾਂ ਨੂੰ ਦੁਬਾਰੇ ਵੋਟਾਂ ਪਾ ਸਕਣ? ਉਹਨਾਂ ਕੋਲ ਹੁਣ, ਕਹਿਣ ਦਾ ਮਤਲਬ ਉਹਨਾਂ ਕੋਲ ਹੁਣ ਕੀ ਰਹਿ ਗਿਆ?
ਦੇਖੋ ਜੀ, ਜਿਹੜੀ ਗੱਲ ਮੈਂ ਤੁਹਾਨੂੰ ਦੱਸ ਦਵਾਂ ਵੀ ਜਿਹੜੀ ਅੱਜ ਉਹਨਾਂ ਨੇ ਆਪਣਾ ਮੀਡੀਆ ਨਾਲ ਜਦੋਂ ਮੁਖਾਤਬ ਹੋਏ ਆ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਉਹਨਾਂ ਨੇ ਇਹੀ ਕਿਹਾ ਵੀ ਜਿਹੜੇ ਆਪਣਾ ਪੰਜਾਬ ਮਾਡਲ, ਜਿਹੜਾ ਹੁਣ ਆਪਾਂ ਨੂੰ ਪਤਾ ਵੀ ਜਿਹੜਾ ਦਿੱਲੀ ਮਾਡਲ ਆ ਉਹ ਤਾਂ ਆਮ ਆਦਮੀ ਪਾਰਟੀ ਦਾ ਫੇਲ ਹੋ ਗਿਆ। ਹੁਣ ਜਿਹੜਾ ਇਹ ਕਹਿ ਰਹੇ ਵੀ ਅਸੀਂ ਪੰਜਾਬ ਮਾਡਲ ਦਾ ਜਿਹੜਾ ਪ੍ਰਚਾਰ ਆ ਉਹ ਪੂਰੇ ਦੇਸ਼ ਵਿੱਚ ਕਰਾਂਗੇ ਤੇ ਜਿਹੜੀ ਪੂਰੀ ਵਾਪਸੀ ਕਰਾਂਗੇ ਆਪਣਾ ਦੇਸ਼ ਦੇ ਵਿੱਚ।
ਕਿਤੇ ਨਾ ਕਿਤੇ ਲੋਕਾਂ ਦਾ ਕਹਿਣਾ ਇਹ ਵੀ ਹੈ ਵੀ ਕੇਜਰੀਵਾਲ ਦਾ ਹੰਕਾਰ ਟੁੱਟਿਆ, ਕਿਉਂਕਿ ਕੁਝ ਦਿਨ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਇਹ ਕਿਹਾ ਸੀਗਾ ਵੀ ਉਹ ਮੋਦੀ ਜੀ ਨੂੰ, ਕੇਜਰੀਵਾਲ ਸਾਹਿਬ ਨੇ ਇਹ ਕਿਹਾ ਸੀਗਾ ਵੀ ਉਹ ਮੋਦੀ ਜੀ ਨੂੰ ਚੈਲੰਜ ਕਰਦੇ ਨੇ ਵੀ ਉਹ ਇਸ ਜਨਮ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਨਹੀਂ ਹਰਾ ਸਕਦੇ। ਇਹ ਹੰਕਾਰੀ ਜਿਹੜੇ ਬਿਆਨ ਸੀਗੇ, ਉਹਨਾਂ ਬਿਆਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਵੇਂ ਆਪਾਂ ਨੂੰ ਪਤਾ ਵੀ ਜਿਹੜੇ ਅਰਵਿੰਦ ਕੇਜਰੀਵਾਲ ਨੇ ਪਿਛਲੇ ਦਿਨੀਂ ਬਿਆਨ ਦਿੱਤਾ ਸੀ ਵੀ ਜਿਹੜੀ ਇਸ ਜਨਮ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਨੂੰ ਦਿੱਲੀ ਦੇ ਦੇ ਵਿੱਚੋਂ ਹਰਾਇਆ ਨਹੀਂ ਜਾ ਸਕਦਾ। ਇਹ ਮੋਦੀ ਜਿਹੜੇ ਆਪਣਾ ਨਰਿੰਦਰ ਮੋਦੀ, ਉਹਨਾਂ ਨੂੰ ਜਿਹੜਾ ਉਹਨਾਂ ਨੇ ਚੈਲੰਜ ਕੀਤਾ ਸੀਗਾ। ਇਹ ਗੱਲ ਦੇਖੋ, ਇਹ ਤਾਂ ਜਿਵੇਂ ਤੁਸੀਂ ਕਿਹਾ ਵੀ ਇਹ ਗੱਲਾਂ ਤਾਂ ਹੰਕਾਰ ਵਾਲੀਆਂ ਨੇ। ਜਿਵੇਂ ਆਪਾਂ ਨੂੰ ਪਤਾ ਵੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵੀ ਇਹ ਕਿਸੇ ਸਮੇਂ ਕਿਹਾ ਸੀ ਵੀ ਜਿਹੜਾ ਆਪਾਂ ਪੰਜਾਬ ਦੇ ਵਿੱਚ 25 ਸਾਲ ਰਾਜ ਕਰਾਂਗੇ, ਪਰ ਇਹ ਗੱਲ ਤੁਹਾਨੂੰ ਵੀ ਪਤਾ ਵੀ 2017 ਤੋਂ ਬਾਅਦ, 22 ਤੋਂ ਬਾਅਦ ਜਿਵੇਂ ਆਪਾਂ ਨੂੰ ਪਤਾ ਵੀ ਜਿਹੜੀ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸਿਆਸੀ ਹਾਲਾਤ ਨੇ, ਉਹ ਬਹੁਤੇ ਚੰਗੇ ਨਹੀਂ ਹੈਗੇ।
ਕਰਨ ਜੀ, ਜਿਵੇਂ ਪੰਜਾਬ ਦੀ ਸਾਰੀ ਲੀਡਰਸ਼ਿਪ ਉੱਥੇ ਚੋਣ ਪ੍ਰਚਾਰ ਕਰਨ ਗਈ ਹੋਈ ਸੀਗੀ ਆਮ ਆਦਮੀ ਪਾਰਟੀ ਦੀ, ਤੇ ਕਈ ਲੋਕਾਂ ਦਾ ਇੱਕ ਹਾਸੋਹੀਣਾ ਜਿਹੜਾ ਬਿਆਨ ਵੀ ਹੈਗਾ, ਕਈ ਲੋਕਾਂ ਦਾ ਇਹ ਵੀ ਕਹਿਣਾ ਵੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ 12 ਸੀਟਾਂ ਦੇ ਉੱਤੇ ਪ੍ਰਚਾਰ ਕੀਤਾ ਸੀਗਾ ਤੇ ਉਹੀ 12 ਦੀਆਂ 12 ਸੀਟਾਂ ਜਿਹੜੀਆਂ ਆਮ ਆਦਮੀ ਪਾਰਟੀ ਹਾਰ ਗਈ।
ਦੇਖੋ ਜੀ, ਇਹ ਤਾਂ ਗੱਲ ਚਲੋ ਬਾਕੀ ਆਪਾਂ ਕਿਵੇਂ ਕਹਿ ਸਕਦੇ ਹਾਂ, ਇਹ ਤਾਂ ਵੱਖਰੀ ਗੱਲ ਆ ਵੀ ਜਿੱਥੇ ਜਿੱਥੇ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਆਪਣਾ ਪ੍ਰਚਾਰ ਕੀਤਾ ਸੀਗਾ ਵੀ ਉੱਥੇ ਆਮ ਆਦਮੀ ਪਾਰਟੀ ਦੀ ਹਾਰ ਹੋਈ ਆ। ਇਹ ਵੀ ਚਲੋ ਇੱਕ ਵਿਸ਼ਾ। ਗੱਲ ਇਹ ਵੀ ਆ, ਜਿਵੇਂ ਆਪਾਂ ਨੂੰ ਪਤਾ, ਮੈਂ ਤੁਹਾਨੂੰ ਦੱਸਣਾ ਚਾਹੂੰਗਾ ਵੀ ਦੀਪਕ ਚੰਨਾਥਲ ਜੀ ਜਿਹੜੇ ਪੱਤਰਕਾਰ ਨੇ, ਉਹਨਾਂ ਨੇ ਇੱਥੋਂ ਤੱਕ ਵੀ ਕਹਿਤਾ ਵੀ ਜਿਹੜਾ ਆਮ ਆਦਮੀ ਪਾਰਟੀ ਦੀ ਦਿੱਲੀ ਦੇ ਵਿੱਚ ਹਾਰ ਹੋਈ ਆ, ਇਸ ਗੱਲ ਦਾ ਜਸ਼ਨ ਕਹਿੰਦੇ ਆਪਣਾ ਕਪੂਰਥਲਾ ਹਾਊਸ ਦੇ ਨਾਲ ਨਾਲ ਸੀਐਮ ਹਾਊਸ ਦੇ ਵਿੱਚ ਵੀ ਬਹੁਤ ਮਨਾਇਆ ਗਿਆ।
ਇਹ ਜਸ਼ਨ ਦੀ ਗੱਲ ਕਰਦੇ ਹੋ, ਇਹ ਜਸ਼ਨ ਤਾਂ ਦੇਖੋ ਕਿਤੇ ਨਾ ਕਿਤੇ ਜੇ ਜਸ਼ਨ ਦੀ ਗੱਲ ਕਰੀਏ ਆਪਾਂ, ਹਾਰ ਜਿਹੜੀ ਹੋਈ ਆਮ ਆਦਮੀ ਪਾਰਟੀ ਦੀ ਉਹ ਦਿੱਲੀ 'ਚ ਹੋਈ ਆ, ਪਰ ਜਸ਼ਨ ਕਿਤੇ ਨਾ ਕਿਤੇ ਲੱਡੂ ਜਿਹੜੇ ਪੰਜਾਬ 'ਚ ਵੀ ਵੰਡੇ ਗਏ, ਆਤਿਸ਼ਬਾਜ਼ੀ ਕਿਤੇ ਪੰਜਾਬ 'ਚ ਵੀ ਹੋਈ ਹੈ।
ਦੇਖੋ ਜੀ, ਗੱਲ ਇਹ ਵੀ ਜਸ਼ਨ ਦਾ ਮੁੱਖ ਕਾਰਨ ਮੈਂ ਤੁਹਾਨੂੰ ਜਿਵੇਂ ਪਹਿਲਾਂ ਹੀ ਦੱਸਿਆ ਵੀ ਜਿਹੜੇ ਅਰਵਿੰਦ ਕੇਜਰੀਵਾਲ ਆ, ਉਹ ਪੰਜਾਬ ਦੇ ਜਿਹੜੇ ਆਪਣਾ ਪੰਜਾਬ ਦੇ ਲੋਕਾਂ ਨੂੰ ਜੋਕ ਵਾਂਗੂ ਚਿੰਬੜੇ ਹੋਏ ਸੀ, ਉਸ ਤੋਂ ਉਤਾਰਨ ਲਈ ਜਿਹੜਾ ਆਪਣਾ ਲੋਕਾਂ ਨੇ ਖੁਸ਼ੀ ਮਨਾਈ ਆ ਵੀ।
ਜੇਕਰ ਉਹ ਲੁਧਿਆਣਾ ਸੀਟ ਤੋਂ ਚੋਣ ਜਿੱਤਦੇ ਆ ਤੇ ਕਿਤੇ ਨਾ ਕਿਤੇ ਦਖਲਅੰਦਾਜ਼ੀ ਹੋਵੇਗੀ ਦਿੱਲੀ ਦੀ ਪੰਜਾਬ ਦੀ ਸਿਆਸਤ ਦੇ ਵਿੱਚ।
ਇਹ ਤਾਂ ਮੈਂ ਤੁਹਾਨੂੰ ਅੱਜ ਇਹ ਦੱਸ ਦਵਾਂ ਵੀ ਜਿਹੜੀ ਆਪਣਾ ਅਖਬਾਰ ਦੇ ਵਿੱਚ ਇਹ ਵੀ ਖਬਰ ਆਈ ਹੋਈ ਆ ਵੀ ਜਿਹੜੀ ਦਿੱਲੀ ਦੀ ਲੀਡਰਸ਼ਿਪ ਆ, ਉਹ ਪੰਜਾਬ ਤੇ ਹੁਣ ਪੂਰੀ ਤਰ੍ਹਾਂ ਜਿਹੜਾ ਧਿਆਨ ਕੇਂਦਰਿਤ ਕਰੂਗੀ। ਇਹ ਵੀ ਮੈਂ ਤੁਹਾਨੂੰ ਦੱਸ ਦਵਾਂ ਵੀ ਪੰਜਾਬ ਕੋਈ ਐਵੇਂ ਨਹੀਂ ਹੈਗਾ ਵੀ ਜੇ 92 ਸੀਟਾਂ 117 ਵਿਧਾਨ ਸਭਾ ਦੇ ਵਿੱਚੋਂ ਜਿਤਾਤੀਆਂ, ਇਹ ਉਹੀ ਪੰਜਾਬ ਹੈ ਜਿਹਨੇ ਜਦੋਂ ਆਪਣਾ 2014 ਦੇ ਵਿੱਚ ਚਾਰ ਲੋਕ ਸਭਾ ਮੈਂਬਰ ਪੰਜਾਬ ਨੇ ਕੇਵਲ ਜਿਤਾ ਕੇ ਭੇਜੇ ਸੀਗੇ, ਪਰ
ਤੇ ਲੋਕ ਸਭਾ ਮੈਂਬਰਾਂ ਦੀ ਗੱਲ ਆਉਂਦੀ ਹੈ, 2024 ਦੀ ਗੱਲ ਕਰਦੇ, 2024 ਦੇ ਵਿੱਚ ਵੀ ਇਹਨਾਂ ਦਾ ਬਹੁਤ ਹੀ ਹੰਕਾਰ ਭਰਿਆ ਬਿਆਨ ਸੀਗਾ ਸਰਦਾਰ ਭਗਵੰਤ ਸਿੰਘ ਮਾਨ ਦਾ ਵੀ 13-0, ਵੀ 13 ਸੀਟਾਂ ਜਿਹੜੀਆਂ ਆਮ ਆਦਮੀ ਦੀਆਂ ਆਉਣਗੀਆਂ, ਪਰ ਲੋਕਾਂ ਨੇ ਕਿਤੇ ਨਾ ਕਿਤੇ ਉਹ ਹੰਕਾਰ ਤੋੜਿਆ ਤੇ ਤਿੰਨੇ ਸੀਟਾਂ ਜਿਹੜੀਆਂ ਇਹਨਾਂ ਦੀਆਂ ਉਹ ਲੋਕ ਸਭਾ ਚੋਣਾਂ ਦੇ ਵਿੱਚ ਆਈਆਂ।
ਦੇਖੋ ਜੀ, ਹੰਕਾਰ ਭਰੇ ਬਿਆਨ ਆਪਣਾ ਦੇਣੇ ਕੋਈ ਚੰਗੀ ਗੱਲ ਨਹੀਂ ਹੈਗੀ। ਜਿੱਥੇ ਤੱਕ ਮੈਨੂੰ ਲੱਗਦਾ ਵੀ ਪੰਜਾਬ ਦੇ ਮੁੱਖ ਮੰਤਰੀ ਦਾ ਕੋਈ ਵੀ ਹੁਣ ਤੱਕ ਦਾ ਜਿਹੜਾ ਸਿਆਸੀ ਜਿਹੜਾ ਮੁੱਖ ਮੰਤਰੀ ਦੇ ਵਜੋਂ ਜਿਹੜਾ ਉਹਨਾਂ ਦਾ ਕਾਰਜਕਾਲ ਰਿਹਾ, ਸਿਵਾਏ ਚੁਟਕਲਿਆਂ ਤੋਂ ਉਹ ਕੋਈ ਵੱਡਾ ਕੋਈ ਕੰਮ ਨਹੀਂ ਕਰ ਸਕੇ। ਇਹ ਵੀ ਗੱਲ ਇਹ ਵੀ ਆ ਵੀ ਜਿਹੜੀ ਪੰਜਾਬ ਦੇ ਲੋਕਾਂ ਲਈ ਉਹਨਾਂ ਨੇ ਕਿਹਾ ਸੀ ਵੀ ਜੇ ਹਰੇ ਪੈਨ ਦੀ ਸਿਆਹੀ ਆ, ਉਹ ਪੰਜਾਬ ਦੇ ਲੋਕਾਂ ਦੇ ਚੰਗੇ ਭਵਿੱਖ ਲਈ ਵਰਤੀ ਜਾਊਗੀ, ਪਰ ਇਹ ਆਪਾਂ ਨੂੰ ਪਤਾ ਵੀ ਇਹ ਗੱਲ ਹੋਈ ਨਹੀਂ ਹੈਗੀ।
ਬਹੁਤ ਬਹੁਤ ਧੰਨਵਾਦ ਜੀ ਕਰਨ ਜੀ ਤੁਹਾਡਾ, ਸਾਡੇ ਜਾਣਕਾਰ ਦਰਸ਼ਕਾਂ ਨੂੰ ਇੰਨੀ ਜਾਣਕਾਰੀ ਦੇਣ ਦੇ ਲਈ। ਸੋ ਦਰਸ਼ਕ ਵੀਰੋ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਕਿਉਂਕਿ ਅਸੀਂ ਕੁਝ ਦਿਨ ਪਹਿਲਾਂ ਬਿਜੀ ਸੀਗੇ, ਇਸ ਕਰਕੇ ਥੋੜੀ ਵੀਡੀਓ ਨਹੀਂ ਪਾ ਸਕੇ ਤੇ ਹੁਣ ਆਪਾਂ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਸੋ ਸਾਡੇ ਚੈਨਲ ਨੂੰ ਇਦਾਂ ਹੀ ਪਿਆਰ ਕਰਦੇ ਰਹਿਣਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜਿਹੜਾ ਜ਼ਰੂਰ ਕਰੋ ਜੀ। ਧੰਨਵਾਦ।
ਧੰਨਵਾਦ।